ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਅੱਜ ਸਾਡੇ ਨਾਲ ਮੌਜੂਦ ਹਨ NRI Makhan Singh ji. ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ।
ਸਰ, ਪਿਛਲੇ ਦਿਨਾਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ NRI ਵੱਲੋਂ ਹੀ, ਕੈਨੇਡਾ ਦੇ NRI ਨੇ। ਉਹਨਾਂ ਨੇ ਪ੍ਰੈਸ ਕਾਨਫਰੰਸ ਇਲਜ਼ਾਮ ਲਾਏ ਸਨ ਤੁਹਾਡੇ ਉੱਤੇ ਕਿ ਤੁਸੀਂ ਸ਼ੰਕਰ ਥਾਣੇ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਕੁੱਟਮਾਰ ਕਰਵਾਈ। ਇਹ ਕੀ ਮਾਮਲਾ ਕੀ ਸੀ ਤੇ ਕਿਸ ਤਰ੍ਹਾਂ ਇਹਨਾਂ ਆਰੋਪਾਂ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ?
ਸਰ, 100% ਗਲਤ ਇਲਜ਼ਾਮ ਲਾ ਰਿਹਾ ਉਹ। ਕੋਈ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ। ਮੇਰੇ ਪਿੰਡ ਦੀ ਪੰਚਾਇਤ ਬੈਠੀ ਹੋਈ ਆ ਉੱਥੇ, ਚੌਂਕੀ ਇੰਚਾਰਜ ਲਵਲੀਨ ਸਰ ਬੈਠੇ ਹੋਏ ਆ, ਦੋ ਚਾਰ ਬੰਦੇ ਸ਼ੰਕਰ ਦੀ ਵੀ ਆਏ ਔਰ ਬਾਹਰ ਬੈਠੇ ਹੋਏ ਵੇਟ ਕਰਨ ਡੇ ਉਹਨਾਂ ਨਾਲ ਗੱਲ ਕਰਨ ਦੀ, ਕਿਉਂਕਿ ਸਾਡੀ ਗੱਲ ਸੁਣ ਰਹੇ ਆ। ਕੋਈ ਵੀ ਕੁੱਟਮਾਰ ਦਾ ਕੁਛ ਨਹੀਂ ਹੈਗਾ। ਉਹ ਤਾਂ ਮੈਂ ਉਹਨਾਂ ਨੂੰ ਕੰਪਲੇਂਟ ਦਿੱਤੀ ਹੋਈ ਸੀ ਇਹਦੇ ਬਾਰੇ, ਜੋ ਗਲਤ ਹਰਕਤਾਂ ਕਰਦਾ ਸੀ ਸਾਡੇ ਬਾਰੇ, ਮੇਰੀ ਫੈਮਿਲੀ ਬਾਰੇ, ਕੋਈ ਫਿੰਗਰਾਂ ਦਿਖਾਲਦਾ ਸੀ ਪਿੰਡ 'ਚ ਆ ਕੇ, ਸਾਡੀ ਜ਼ਮੀਨ ਤੇ ਨਜਾਇਜ਼ ਕਬਜ਼ੇ ਦੀਆਂ ਗੱਲਾਂ, ਸਾਡੇ ਮੰਮੀ ਹੁਣਾਂ ਦੇ ਝੂਠੇ ਇਲਜ਼ਾਮ ਦੀਆਂ ਗੱਲਾਂ। ਮੈਂ ਤਾਂ ਪਿੰਡ ਇਸ ਕਰਕੇ ਆਇਆ ਸੀ, ਸਾਡੇ ਕਿਹੜੀ ਠੇਕੇ ਤੇ ਜ਼ਮੀਨ ਵਾਹ ਰਹੇ ਆ, ਉਹਨਾਂ ਨੂੰ ਇਹ ਕਹਿ ਰਿਹਾ ਵੀ ਤੁਸੀਂ ਕਣਕ ਚੱਕ ਕੇ ਜ਼ਮੀਨ ਨਾ ਵਾਹਿਓ, ਇਹਨੂੰ ਖਾਲੀ ਛੱਡ ਦਿਓ, ਮੈਂ ਕਬਜ਼ਾ ਕਰਨਾ। ਜੇ ਤੁਸੀਂ ਟਰੈਕਟਰ ਚਲਾਇਆ ਤਾਂ ਸਾਡਾ ਜਾਨੀ ਮਾਨੀ ਨੁਕਸਾਨ ਕਰਾਂਗੇ। ਇਹ ਹੋ ਗਿਆ। ਫਿਰ ਮੈਂ ਆਪਣੇ ਪਿੰਡ 'ਚ ਆਇਆ, ਇਹ ਤਿੰਨ ਚਾਰ ਬੰਦੇ ਨੇ, ਮੈਂ ਘਰ ਦੇ ਮੂਹਰੇ ਗਿਆ ਤੇ ਉੱਥੇ ਤਿੰਨ ਚਾਰ ਬੰਦੇ ਬੈਠੇ, ਮੈਂ ਫੇਰ ਉੱਥੇ ਚਲ ਗਿਆ। ਤੇ ਉਸ ਵੇਲੇ ਜਦੋਂ ਮੈਂ ਫੈਮਿਲੀ ਨਾਲ ਗਿਆ, ਦੂਸਰੇ ਦਿਨ ਗਿਆ, ਇਹ ਚਾਰ ਬੰਦੇ ਸੀ ਗੱਡੀ 'ਚ। ਇਹਨਾਂ ਨੇ ਬਾਹਰ ਨਿਕਲ ਕੇ ਮੈਨੂੰ ਫੇਰ ਫਿੰਗਰਾਂ ਦਿਖਾਈਆਂ, ਕਿਉਂਕਿ ਜਿੱਥੇ ਅਸੀਂ ਰਹਿੰਦੇ ਉੱਥੇ ਫਿੰਗਰ ਦਾ ਮਤਲਬ ਗਾਲ ਹੀ ਆ ਤੇ ਉਹ ਦਿਖਾਈਆਂ।
ਜੀ।
ਮੇਰੇ ਫੈਮਿਲੀ ਨੇ ਫੇਰ ਕਿਹਾ ਵੀ ਇਹ ਲੜਾਈ ਆਪਾਂ ਕਾਹਤੇ ਨਿਕਲਣਾ ਬਾਹਰ, ਇਹ ਉਹੀ ਚੀਜ਼ ਤਾਂ ਜਾ ਰਿਹਾ। ਅਸੀਂ ਉੱਥੋਂ ਆਪਦਾ ਵਾਪਸ ਚਲ ਗਏ। ਅਸੀਂ 1 ਤਰੀਕ ਨੂੰ ਦਰਖਾਸਤ ਦਿੱਤੀ ਸ਼ੰਕਰ ਚੌਂਕੀ, ਜੋ ਸਾਨੂੰ ਲਾਗੇ ਪੈਂਦੀ ਹੈ। ਉਸ ਤੋਂ ਬਾਅਦ ਸਾਡੀ 1 ਮਹੀਨੇ ਬਾਅਦ ਸੁਣਵਾਈ ਹੋਈ ਗਈ ਸ਼ੰਕਰ ਚੌਂਕੀ 28 ਤਰੀਕ ਨੂੰ ਤੇ ਉੱਥੇ ਇਹਨੂੰ ਪੁੱਛਿਆ ਗਿਆ ਵੀ ਤੂੰ ਪਿੰਡ 'ਚ ਕੀ ਕਰਦਾ?
ਜੀ।
ਇਹ ਕਹਿਣ ਡਿਆ ਵੀ ਮੇਰਾ ਵਕੀਲ ਕਹਿੰਦਾ ਵੀ ਤੂੰ ਜ਼ਮੀਨ ਲੈ ਸਕਦਾ। ਉਹ ਕਹਿੰਦਾ ਤੇਰਾ ਵਕੀਲ ਕਹਿੰਦਾ? ਕਹਿੰਦਾ ਹਾਂ। ਕਹਿੰਦਾ ਤੇਰੇ ਵਕੀਲ ਨੇ ਇਹ ਵੀ ਕਿਹਾ ਵੀ ਤੂੰ ਜਾ ਕੇ ਰਹਿ। ਉਹ ਜਾਣੀ ਕਿ ਉਹ ਬੇਵਸੂਲੀਆਂ ਗੱਲਾਂ ਕਰੀ ਜਾਂਦਾ। ਸਰ ਨੇ ਇਹਨੂੰ ਕਿਹਾ ਵੀ ਉਹ ਚੀਜ਼ ਤੇਰੇ ਲਈ ਸਹੀ ਨਹੀਂ, ਵੀ ਇਹ ਕੰਪਲੇਂਟ ਦਿੱਤੀ ਹੋਈ ਆ, ਮੈਨੂੰ ਇਹਨਾਂ ਦੀ ਵੀ ਸੁਣਨੀ ਪੈਣੀ, ਮੈਨੂੰ ਤੇਰੀ ਵੀ ਸੁਣਨੀ ਪੈਣੀ। ਇਸ ਕਰਕੇ ਉਹਨੂੰ ਸਮਝਾਇਆ ਗਿਆ ਵੀ ਤੈਨੂੰ ਇਹ ਤੂੰ ਖੂਹ ਤੇ ਜਾਂਦਾ ਵੀ ਤੇਰੇ ਕੋਲ ਪਰਮਿਸ਼ਨ ਹੈਗੀ ਆ ਕਿਹੜੀਆਂ, ਤੂੰ ਸਾਡੀ ਜ਼ਮੀਨ ਦੀ ਗਿਣਤੀ ਮਿਣਤੀ ਕਰਦਾ, ਸਾਡੇ ਖੂਹ ਦੀਆਂ ਫੋਟੋਆਂ, ਮੋਟਰ ਦੀਆਂ ਫੋਟੋਆਂ ਖਿੱਚਦਾ, ਸਾਡੇ ਘਰ ਦੀਆਂ ਖਿੱਚਦਾ। ਪੰਚਾਇਤ ਦੇ ਸਾਹਮਣੇ ਹੋਇਆ ਸਾਰਾ ਕੁਝ। ਸਾਡੇ ਪਿੰਡ ਕਾਫੀ ਵੱਡਾ, ਸਾਡੇ ਪਾਸੇ ਸਾਰਿਆਂ ਨੂੰ ਪਤਾ, ਇਹ ਰੋਜ਼ ਉੱਥੇ ਰਹਿੰਦਾ, ਕਾਫੀ ਲੌਂਗ ਟਾਈਮ ਹੋ ਗਿਆ, ਰੋਜ਼ ਰੋਜ਼ ਹੀ ਗੇੜੀਆਂ ਮਾਰਦਾ। ਕਿਉਂਕਿ ਪਿੰਡ 'ਚੋਂ ਵੀ ਦੱਸ ਰਿਹਾ, ਉਹ ਕਹਿੰਦਾ ਮੈਂ ਏਸੀ ਕੰਮ ਤੇ ਆ, 3-4 ਮਹੀਨੇ ਹੋ ਗਏ ਇੰਡੀਆ ਇਹਨੂੰ, ਬਸ ਇਹਨਾਂ ਨੂੰ ਬੰਦੇ ਬਣਾਉਣਾ।
ਕੀ ਨਾਮ ਹੈ ਉਹਨਾਂ ਦਾ?
ਗੁਰਵਿੰਦਰ ਸਿੰਘ ਮੇਰੀ ਸਿਸਟਰ ਦੇ ਹਸਬੈਂਡ ਸੀ। ਮਾਮਲਾ ਜੀ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ ਪਹਿਲੋਂ ਵੀ ਜ਼ਮੀਨ ਲਈ, ਉਹੀ ਕੰਮ ਹੋਇਆ ਉਹਦੀ ਮੁੱਕੀ ਤੋਂ ਬਾਅਦ ਵੀ। ਕਹਿੰਦਾ ਮੇਰੇ ਤੇ ਆਪਣੇ ਕਿਹੜੀ ਮੇਰੀ ਸਿਸਟਰ ਵਾ ਤੇ ਮੇਰੀ ਮੋਮ ਦਾ, ਇਹਨਾਂ ਦਾ ਦੋਨਾਂ ਅਕਾਊਂਟ ਜੁਆਇੰਟ ਸੀ ਕਾਫੀ ਲੌਂਗ ਟਾਈਮ ਪੁਰਾਣਾ। ਇਹਨੇ ਉਹ ਚਿਕਾਂ ਆ ਕੇ ਇੰਡੀਆ ਦੇ ਵਿੱਚ ਲਾ ਲਈਆਂ 2024 ਚ। ਇੱਕ ਐਗਰੀਮੈਂਟ ਤਿਆਰ ਕੀਤਾ ਗਿਆ ਵੀ ਜਿਹਦੇ ਵਿੱਚ ਉਹ 5 ਸਾਲ ਬਾਅਦ ਪੈਸੇ ਡਬਲ ਹੋਣਗੇ। ਆਪੇ ਹੀ ਇਹਨੇ ਸਾਰਾ ਫੇਕ ਮੰਮੀ ਦੇ ਸਾਈਨ, ਕਿਉਂਕਿ ਉਸ ਟਾਈਮ ਤਾਂ ਕੁੜੀ ਵੀ ਹੈ ਨਹੀਂ, ਉਹ ਦੱਸ ਸਕਦੀ ਹੈ ਮੇਰੇ ਸਾਈਨ ਵੀ ਫੇਕ ਆ, ਕਿਉਂਕਿ ਮੈਂ ਤਾਂ ਇਹ ਕਹਿ ਸਕਦਾ ਸਾਡੀ ਮੰਮੀ ਦੇ ਸਾਈਨ ਫੇਕ ਆ। ਇਸ ਟਾਈਮ ਉਹ ਕੇਸ ਮਾਨਯੋਗ ਅਦਾਲਤ ਮਲੇਰਕੋਟਲਾ ਵਿੱਚ ਲਾਇਆ ਗਿਆ 2 ਕਰੋੜ 40 ਲੱਖ ਦਾ, ਜੋ ਕਿ ਮੇਰੀ ਮੋਮ 77 ਸਾਲ ਦੀ ਹੈ। ਇਹਨਾਂ ਤੇ ਕੇਸ ਲਾਇਆ ਗਿਆ। ਇਹਨਾਂ ਦਾ ਅਕਾਊਂਟ ਕੁੜੀ ਨਾਲ ਸਾਂਝੀ ਸੀ, ਕੁੜੀ ਮੁੱਕ ਗਈ, ਚੈੱਕਾਂ ਘਰੇ ਸੀ। ਉਹਨਾਂ ਦੇ ਝੂਠਾ ਐਗਰੀਮੈਂਟ ਤਿਆਰ ਕੀਤਾ ਗਿਆ, ਚੈੱਕਾਂ ਝੂਠੇ ਸਾਈਨ ਕੀਤੇ ਗਏ। ਹਾਂਜੀ, ਬਸ ਆਲਮੋਸਟ ਇਹਦਾ ਕੁੱਲ ਮਿਲਾ ਕੇ ਜੀ ਜ਼ਮੀਨ ਹਥਿਆਉਣ ਦਾ ਮਤਲਬ ਆ।
ਜ਼ਮੀਨ ਹਥਿਆਉਣ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ, ਹੱਥ ਜੋੜ ਕੇ ਬੇਨਤੀ ਕਰਦਾ ਮਾਨਯੋਗ ਸਰਕਾਰ ਨੂੰ, ਇਹ 'ਤੇ ਛੇਤੀ ਐਕਸ਼ਨ ਲਿਆ ਜਾਵੇ ਵੀ ਜਿਹੜਾ ਇਹ ਚੀਜ਼ਾਂ ਤੇ ਗਲਤ ਐਕਸ਼ਨ ਲੈਂਦਾ ਸਾਰੀਆਂ ਤੇ। ਵੀ ਅਸੀਂ ਤਾਂ ਆਪਣੇ ਮੈਨੂੰ ਮਹੀਨੇ ਉੱਤੇ ਹੋ ਗਿਆ, ਮੈਂ ਆਪਦਾ ਜੱਦੀ ਘਰ ਵੀ ਹਲੇ ਬੱਚਿਆਂ ਨੂੰ ਅੰਦਰੋਂ ਨਹੀਂ ਦਿਖਾ ਸਕਿਆ, ਕਿ ਮੇਰੀ ਫੈਮਿਲੀ ਡਰਦੀ ਜਾਂਦੀ ਨਹੀਂ। ਅਸੀਂ ਕਿੰਨੀ ਵਾਰੀ ਜਾ ਕੇ ਆਏ ਆ, ਇਹ ਬਾਉਂਸਰਾਂ ਦਾ ਪਿੰਡ ਹੁੰਦਾ ਸੀ।
ਸਰ, ਉਹ ਕਹਿ ਰਹੇ ਨੇ ਕਿ ਉਹ NRI ਨੇ, ਦੂਜੇ ਪਾਸੇ ਤੁਸੀਂ ਵੀ NRI ਹੋ, ਤੇ ਹੁਣ NRI ਥਾਣੇ ਦੇ ਵਿੱਚ ਮਾਮਲਾ ਨਹੀਂ ਗਿਆ ਤੁਹਾਡਾ ਹੈ?
ਹਾਂਜੀ, NRI ਥਾਣੇ 'ਚ ਮੈਂ ਜੀ ਜੋ ਮੰਮੀ ਨਾਲ ਫਰਾਡ ਹੋਇਆ, ਚੈੱਕਾਂ ਦਾ ਹੋਇਆ, ਉਹ ਮੈਂ ਮਾਨਯੋਗ ਮੰਤਰੀ ਸਾਹਿਬ ਕੁਲਦੀਪ ਧਾਲੀਵਾਲ ਨੂੰ ਆਲਰੇਡੀ ਉਹਨਾਂ ਦੀ ਵੈਬਸਾਈਟ ਤੇ ਅਪਡੇਟ ਕੀਤਾ ਹੋਇਆ, ਬਾਈ ਪੋਸਟ ਕੀਤਾ ਹੋਇਆ। ਮਾਨਯੋਗ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ, ਉਹਨਾਂ ਨੂੰ ਵੀ ਬਾਈ ਪੋਸਟ ਮੇਲ ਕੀਤਾ ਹੋਇਆ ਸਾਰਾ।
ਮੇਲ ਹੋ ਚੁੱਕਾ ਹੈ?
ਹਾਂਜੀ।
ਕੋਈ ਗੱਲ ਜਵਾਬ ਜੋ ਆਇਆ ਇਸ ਟਾਈਮ?
ਉਹਨਾਂ ਦੇ ਜੋ ਮੈਂ ਮਾਨਯੋਗ ਕੁਲਦੀਪ ਧਾਲੀਵਾਲ ਸਾਹਿਬ ਆ, ਉਹਨਾਂ ਦੇ ਜੋ ਮੈਂ ਵੈਬਸਾਈਟ ਤੇ ਪਾਇਆ ਸੀ, ਉਹਨਾਂ ਦਾ ਕਨਫਰਮੇਸ਼ਨ ਨੰਬਰ ਆ ਗਿਆ ਤੇ ਉਹਨਾਂ ਨੇ ਉਹ ਭੇਜ ਦਿੱਤਾ। ਹੁਣ ਦੇਖੋ ਕਦੋਂ ਸੁਣਵਾਈ ਹੁੰਦੀ ਹੈ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਉਹ ਤੇ ਛੇਤੀ ਸੁਣਵਾਈ ਕੀਤੀ ਜਾਵੇ।
ਛੇਤੀ ਸੁਣਵਾਈ ਕੀਤੀ ਜਾਵੇ ਤੁਸੀਂ ਕਹਿੰਦੇ ਹੋ। ਤੇ ਇੱਕ ਗੱਲ ਹੋਰ ਦੱਸੋ ਤੁਸੀਂ, ਇਹ ਤੁਹਾਡੇ ਜਿਹੜੇ ਜੀਜਾ ਜੀ ਸਨ, ਉਹ ਗਏ ਕਿੱਦਾਂ ਉੱਥੇ ਤੇ ਹੁਣ ਕਿਸ ਸਟੇਟਸ ਕੀ ਹੈ ਉਹਨਾਂ ਦਾ?
ਇਹਦਾ ਸਰ ਕਿੱਦਾਂ ਹੁਣ ਸਿਸਟਰ ਨਾਲ ਵਿਆਹ ਹੋਇਆ ਕਰਕੇ ਥੋੜੀ ਨੌਲੇਜ ਹੈਗੀ ਆ।
ਜੀ।
ਇਹ ਹਾਕੀ ਦੀ ਟੀਮ 'ਚ ਅਮਰੀਕਾ ਗਿਆ ਸੀ 2003 'ਚ।
ਜੀ।
ਉਦੋਂ ਬਾਅਦ ਕੈਨੇਡਾ ਦਾ ਬਾਰਡਰ ਟੱਪ ਕੇ ਇਹਨਾਂ ਨੇ ਰਿਫਿਊਜੀ ਸਟੇ ਲੈ ਲਈ।
ਜੀ।
ਕਿਉਂਕਿ ਜੇ ਮੈਨੂੰ ਨਾ ਪਤਾ ਹੋਵੇ ਮੈਂ ਦੱਸਾਂ ਨਾ, ਕਿਉਂਕਿ ਮੈਨੂੰ ਮੇਰੀ ਸਿਸਟਰ ਉਹਨਾਂ ਤੋਂ ਇੱਕ ਇਕੱਠੇ ਹੁੰਦੇ, ਸਾਰਾ ਇੱਕ ਦੂਜੇ ਦਾ ਪਤਾ ਹੀ ਹੁੰਦਾ।
ਜੀ।
ਉਦੋਂ ਬਾਅਦ ਇਹਨੇ ਉੱਥੇ ਰਿਫਿਊਜੀ ਸਟੇ ਲੈ ਕੇ ਉੱਥੇ ਪੀਆਰ ਕਾਰਡ ਮਿਲ ਗਿਆ। ਉਦੋਂ ਬਾਅਦ ਇਹਦਾ ਪਾਸਪੋਰਟ ਤਾਂ ਉੱਥੇ ਬਣਦਾ ਨਹੀਂ। ਉਹ ਮੈਨੂੰ ਸਿਸਟਰ ਹੀ ਦੱਸਦੀ ਹੁੰਦੀ ਸੀ ਵੀ ਇਹ ਕਿਹੜਾ ਪਾਸਪੋਰਟ ਆ, ਇੰਡੀਆ ਆ ਕੇ ਵੀ ਜਾਣੀ ਕਿ 2 ਨੰਬਰ 'ਚ ਹੀ ਬਣਾ ਰਿਹਾ, ਇੰਡੀਆ ਗਵਰਨਮੈਂਟ ਨੂੰ ਦੱਸ ਨਹੀਂ ਰਿਹਾ ਪ੍ਰੋਪਰ।
ਤੁਸੀਂ ਵੱਡਾ ਸਵਾਲ ਚੁੱਕਦੇ ਪਏ ਹੋ ਭਾਰਤ ਸਰਕਾਰ ਤੇ ਵੀ, ਕਿਉਂਕਿ ਪਾਸਪੋਰਟ ਇਦਾਂ ਬਣ ਨਹੀਂ ਸਕਦਾ ਅਗਰ ਰਿਫਿਊਜੀ ਕੇਸ ਲੱਗਾ ਹੋਵੇ ਤਾਂ।
ਹਾਂਜੀ।
ਰਿਫਿਊਜੀ ਕੇਸ, ਰਿਫਿਊਜੀ ਹੋਣ ਤੋਂ ਬਾਅਦ ਅਗਰ PR ਉੱਥੇ ਹੋ ਜਾਣ, ਕੀ ਇੰਡੀਆ ਆ ਸਕਦੇ ਸੀਗੇ?
ਜਿੰਨਾ ਕਿ ਸਰ ਮੈਨੂੰ ਪਤਾ, ਜੇ ਜਿਹੜੇ ਮੁਲਕ ਦਾ ਆਪਾਂ ਨੂੰ ਖਤਰਾ ਦੱਸ ਕੇ ਸਟੇ ਲਈ ਹੋਵੇ, ਆਪਾਂ ਉੱਥੇ ਆ ਨਹੀਂ ਸਕਦੇ। ਜੇ ਕੋਈ ਕਾਨੂੰਨ ਹੋਵੇ ਵੀ ਇੰਨੇ ਸਾਲ ਬਾਅਦ ਕੁਝ ਨਹੀਂ ਹੁੰਦਾ, ਉਹਦੇ ਬਾਰੇ ਮੈਨੂੰ ਕੋਈ ਨੌਲੇਜ ਹੈ ਨਹੀਂ।
ਮਤਲਬ ਤੁਸੀਂ ਇਹਦੀ ਵੀ ਜਾਂਚ ਚਾਹੁੰਦੇ ਹੋ ਇਸ ਮਾਮਲੇ 'ਚ?
ਮੈਂ ਸਰ ਜਾਂਚ ਹੀ ਚਾਹੁੰਦਾ ਵੀ ਜਿਹੜਾ ਇੰਨਾ ਤੰਗ ਪਰੇਸ਼ਾਨ ਕਰ ਰਿਹਾ, ਜੇ ਲੀਗਲੀ ਤੌਰ ਤੇ ਉਹ ਆ ਸਕਦਾ, ਮੈਨੂੰ ਕੋਈ ਮਾਈਂਡ ਨਹੀਂ, ਆ ਸਕਦਾ, ਅਸੀਂ ਵੀ ਆਉਂਦੇ, ਸਾਰੇ ਆ ਸਕਦੇ ਆ, ਪਰ ਉਹ ਤੇ ਮੈਂ ਜਾਂਚ ਹੀ ਚਾਹੁੰਦਾ ਵੀ ਉਹ ਚੀਜ਼ ਸਹੀ ਆ ਕਿ ਗਲਤ ਆ।
ਹੁਣ ਅਸਲੀ ਮਸਲਾ ਤੁਸੀਂ ਮਤਲਬ ਇਹਨੂੰ ਸੋਲਵ ਕਿੱਦਾਂ ਕਰਨਾ ਚਾਹੁੰਦੇ ਹੋ, ਕੀ ਚਾਹੁੰਦੇ ਕੀ ਹੋ?
ਅਸੀਂ ਤਾਂ ਸੋਲਵ ਸਾਹਿਬ ਉੱਥੇ ਚੌਂਕੀ ਬਹਿ ਕੇ ਜਿਹੜਾ ਕਾਨੂੰਨੀ ਸੀ ਉਹ ਤਾਂ ਅਸੀਂ ਅਦਾਲਤ ਵਿੱਚ ਲੜੀ ਜਾਂਦੇ, ਸਾਡੇ ਉੱਧਰ ਵੀ ਕੇਸ ਚੱਲਦੇ, ਇੱਧਰ ਵੀ ਚੱਲਦੇ ਆ। ਕਾਨੂੰਨ ਤਾਂ ਜਿਹੜਾ ਅਦਾਲਤ 'ਚ ਉਹ ਅਦਾਲਤ 'ਚ ਲੜੀ ਜਾਵੇ, ਕਿਹੜਾ ਆ ਕੇ ਇੱਥੇ ਨਾਲ ਬਾਊਂਸਰ ਲੈ ਕੇ ਪਰੇਸ਼ਾਨ ਕਰ ਰਿਹਾ, ਕਿੱਦਾਂ ਉਹ ਬਾਊਂਸਰ ਕਰ ਰਿਹਾ, ਮੈਂ 1000 ਰੁਪਈਆ ਦਿਹਾੜੀ ਦਾ ਲੈਂਦਾ। ਤੁਸੀਂ ਦੱਸੋ ਵੀ ਕਿਹੜਾ ਜੇ ਉਹਨੂੰ ਸਾਡੇ ਤੋਂ ਖਤਰਾ ਆ ਵੀ ਆਪਣੇ ਤੋਂ ਪਿੰਡ 'ਚ ਹੀ ਨਾ ਆਵੇ, ਉਹਨੂੰ ਤਾਂ ਕੋਈ ਸਾਦਾ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਵਾਸਤਾ ਨਹੀਂ। ਇਸ ਕਰਕੇ ਉਹ ਤਿੰਨ ਚਾਰ ਬਾਊਂਸਰ ਨਾਲ ਲਈ ਫਿਰਦਾ। ਚੌਂਕੀ ਜਾਣ ਤੋਂ 3 2 24 ਤਰੀਕ ਨੂੰ, 24 ਤਰੀਕ ਨੂੰ ਮੇਰੀ ਇੱਕ ਸਿਸਟਰ ਉੱਥੇ ਵੱਡੀ ਆ, ਕਿਹੜੀ ਮੁੱਕ ਗਈ, ਉਦੋਂ ਵੱਡੀ ਸਿਸਟਰ ਆ, ਉਹਨਾਂ ਦੇ ਰਾਤ ਨੂੰ 7:45 ਵਜੇ, 8 ਵਜੇ ਦੋ ਰਾਤ ਨੂੰ ਬਾਊਂਸਰ ਲੈ ਕੇ ਉਹਨਾਂ ਦੇ ਘਰੇ ਗਿਆ, ਸਾਸੀ ਬੁਲਾ ਕੇ ਅਗਲੇ ਨੇ ਅੰਦਰ ਬਿਠਾ ਲਿਆ। ਉਦੋਂ ਬਾਅਦ ਇਹਨੇ ਗੱਲ ਸ਼ੁਰੂ ਕੀਤੀ ਵੀ ਜਿਹੜਾ ਤੇਰਾ ਉੱਥੇ ਛੋਟਾ ਭਰਾ ਆ, ਉਹਨਾਂ ਦੇ ਵੱਡੇ ਭਰਾ ਕੋ ਗਿਆ, ਕਿਹੜਾ ਤੁਹਾਡਾ ਛੋਟਾ ਭਰਾ ਇਹਦਾ ਸਾਂਢੂ ਲੱਗਦਾ ਸੀ ਉਹ। ਉਹਨੂੰ ਕਹਿੰਦਾ ਜੇ ਤੁਸੀਂ ਮੇਰੀ ਮੰਮੀ ਦੇ ਕੇਸ ਵਿੱਚ ਕੋਈ ਹੈਲਪ ਕੀਤੀ, ਕੁਛ ਨਹੀਂ ਕੀਤੀ, ਤੇ ਇਹਨਾਂ ਨੂੰ ਸਮਝਾ ਕੇ ਆਇਆ ਘਰੇ। ਉਹਨਾਂ ਦੇ ਕਦੀ ਵੀ ਨਹੀਂ ਗਿਆ ਘਰੇ, ਪਹਿਲੀ ਵਾਰੀ ਘਰੇ ਗਿਆ, ਅਗਲੇ ਨੇ ਬਿਠਾ ਲਿਆ, ਅਗਲੇ ਨੂੰ ਪਤਾ ਨਹੀਂ ਕੌਣ ਸੀ। ਉਹਨਾਂ ਨੂੰ ਕਹਿੰਦਾ ਜੇ ਤੁਹਾਡੇ ਭਰਾ ਨੇ ਇੱਦਾਂ ਦਾ ਕੀਤੀ ਵੀ ਤੁਹਾਡਾ ਜਾਨੀ ਮਾਨੀ ਨੁਕਸਾਨ ਕਰੂੰ। ਉਦੋਂ ਬਾਅਦ ਪਹਿਲਾਂ ਉਹਨਾਂ ਨੂੰ ਧਮਕਾ ਕੇ ਆਇਆ, ਫੇਰ ਸਾਡੇ ਜਿਹੜੀ ਮੇਰੀ ਸਿਸਟਰ ਆ ਜਿਹੜੀ ਮੁੱਕ ਗਈ, ਉਦੋਂ ਮੇਰੀ ਸਿਸਟਰ ਇੱਕ ਵੱਡੀ ਆ, ਉਹਨਾਂ ਨੂੰ ਉਹਦੇ ਪ੍ਰਾਹੁਣੇ ਨੂੰ, ਹਸਬੈਂਡ ਨੂੰ ਫੋਨ ਕਰਕੇ ਉਹਨਾਂ ਨੂੰ ਧਮਕੀਆਂ ਦੇ ਰਿਹਾ, ਜੇ ਤੁਸੀਂ ਇੱਦਾਂ ਕੀਤੀ, ਗਾਲੀ ਗਲੋਚ ਕੀਤਾ, ਗੰਦਾ ਵੀ ਕੀਤਾ। ਫਿਰ ਬਾਅਦ ਚ ਉਹਨੂੰ ਧਮਕੀ ਦਿੱਤੀ, ਪੁੱਤ ਕੋਈ ਗੱਲ ਨਹੀਂ, ਮੈਂ ਏਸੀ ਕਰਕੇ 3-4 ਮਹੀਨੇ ਤੋਂ ਇੰਡੀਆ ਰਹਿ ਰਿਹਾ, ਇਹ ਹੁਣ ਆ ਹੀ ਗਈ ਸਾਰੀ ਫੈਮਿਲੀ, ਮੈਂ ਜਾਣ ਨਹੀਂ ਦਿੰਦਾ।
ਨਹੀਂ, ਇੱਕ ਪਾਸੇ ਦੇਖੋ ਮਾਮਲਾ ਜਿਹੜਾ ਹੈ ਅਦਾਲਤ 'ਚ ਵਿਚਾਰਾਧੀਨ ਹੈ, ਮਾਨਯੋਗ ਅਦਾਲਤ 'ਚ ਇੱਥੇ ਵੀ ਚੱਲਦਾ ਪਿਆ, ਕੈਨੇਡਾ 'ਚ ਚੱਲਦਾ ਪਿਆ ਹੈ।
ਬਿਲਕੁਲ ਸਰ,
ਦੂਜੇ ਪਾਸੇ ਹੁਣ ਧਮਕੀਆਂ ਦੀ ਗੱਲ ਕਿੱਥੋਂ ਆ? ਕਿ ਧਮਕੀਆਂ ਦੇਣ ਤੇ ਆ ਗਏ ਨੇ?
ਬਿਲਕੁਲ ਧਮਕੀਆਂ ਦਿੰਦੇ ਜੀ। ਉਦਣ ਫਿਰ ਸਾਰਾ ਕੁਝ ਚੌਂਕੀ ਦੇ ਵਿੱਚ ਦੱਸਿਆ ਗਿਆ। ਲਵਲੀਨ ਸਾਹਿਬ ਨੇ ਮੈਨੂੰ ਪੁੱਛੀ ਕੱਲੀ ਕੱਲੀ ਗੱਲ। ਮੈਂ ਕਿਹਾ, ਕਹਿੰਦੇ ਤੇ ਤੁਸੀਂ ਆਪਣੀ ਕੰਪਲੇਂਟ ਕੀਤੀ ਆ ਵੀ ਤੇਰੇ ਕੀ ਸਵਾਲ ਆ? ਮੈਂ ਕਿਹਾ ਸਰ ਮੈਂ ਦਰਖਾਸਤ ਦਿੱਤੀ ਹੋਈ ਆ। ਉਹ ਕਹਿੰਦੇ ਦਰਖਾਸਤ ਵੀ ਹੈਗੀ ਆ, ਤੂੰ ਆਪ ਬੋਲ ਕੇ ਦੱਸ ਤੇਰੀ ਕੀ ਪ੍ਰੋਬਲਮ ਆ। ਜਦੋਂ ਉਹਨਾਂ ਨੂੰ ਸਾਰੀ ਦੱਸੀ ਗਈ, ਮੁੜ ਕੇ ਇਹਨੂੰ ਪੁੱਛੀ ਗਈ, ਇਹ ਕਹਿੰਦਾ ਵੀ ਤੂੰ ਪਿੰਡ 'ਚ ਕੀ ਕਰਦਾ, ਉਹਨਾਂ ਦੀ ਜ਼ਮੀਨ ਤੇ ਕੀ ਕਰਦਾ, ਤੂੰ ਫੋਟੋਆਂ ਖਿੱਚਦਾ, ਤੂੰ ਮਿਣਤੀ ਗਿਣਤੀ ਕਰਦਾ, ਵੀ ਤੂੰ ਘਰ ਦੀਆਂ ਵੀ ਫੋਟੋਆਂ ਖਿੱਚਦਾ, ਵੀ ਜਦੋਂ ਪਿੰਡ ਜਾਂਦੇ ਤੂੰ ਉੱਥੇ ਵੀ ਹੁੰਨਾ। ਉਹ ਕਹਿੰਦਾ ਵੀ ਇਹ ਕਹਿੰਦਾ ਮੇਰਾ ਵਕੀਲ ਕਹਿੰਦਾ ਵੀ ਤੂੰ ਜ਼ਮੀਨ ਲੈ ਸਕਦਾ। ਉਹ ਕਹਿੰਦਾ ਜੇ ਵਕੀਲ ਕਹਿੰਦਾ ਸੀ ਵੀ ਜ਼ਮੀਨ ਕੋਰਟ 'ਚੋਂ ਮਿਲਦੀ ਹੁੰਦੀ ਆ, ਵੀ ਤੈਨੂੰ ਕਿਹਨੇ ਹੱਕ ਦਿੱਤਾ ਜਾ ਕੇ ਉਹਨਾਂ ਦੀਆਂ ਫੋਟੋਆਂ ਖਿੱਚੋ?
ਤੇ ਉਹਦੇ ਮਾਰਕੁੱਟ ਦੇ ਆਰੋਪ ਲਾਏ ਗਏ ਨੇ, ਚੌਂਕੀ ਦੇ ਵਿੱਚ ਮਾਰਕੁਟਾਈ ਕੀਤੀ ਗਈ।
ਉਹਦਾ ਸਰ ਸਰਾਸਰ ਗਲਤ ਆ, ਸਰਾਸਰ ਗਲਤ ਆ। ਕੋਈ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ। ਅਸੀਂ ਟੋਟਲ 13-14 ਬੰਦੇ ਹੋਣੇ ਆ, ਪੰਚਾਇਤ ਦੇ ਆ, ਦੋ ਚਾਰ ਰਿਸ਼ਤੇਦਾਰ ਮੇਰੇ ਆ। ਮੈਨੂੰ ਤਾਂ ਪਤਾ ਹੀ ਨਹੀਂ ਇੱਥੇ ਮੈਂ, ਤੁਸੀਂ ਇਹ ਬਲੀਵ ਕਰਿਓ, ਮੈਂ ਸ਼ੰਕਰ ਸਾਨੂੰ ਚੌਂਕੀ ਪੈਂਦੀ ਆ, ਅਸੀਂ ਇੱਥੇ ਜਨਮ ਲਿਆ, ਮੈਂ ਸ਼ੰਕਰ ਚੌਂਕੀ ਪਹਿਲੀ ਵਾਰੀ ਗਿਆ। ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦਰਖਾਸਤ ਦੇ ਕੇ ਚੌਂਕੀ ਗਿਆ, ਉੱਥੇ ਕੋਈ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ। ਮੈਨੂੰ ਨਹੀਂ ਪਤਾ ਇਹ ਕਾਹਤੇ ਇਲਜ਼ਾਮ ਲਾ ਰਹੇ ਆ।
ਸਰ, ਪਿਛਲੇ ਦਿਨਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿੱਥੇ ਇਲਜ਼ਾਮ ਲਾਏ ਗਏ ਸੀ ਮਾਰਕੁਟਾਈ ਦੇ, ਇਹ ਕਿੱਥੇ ਤੱਕ ਠੀਕ ਹਨ?
ਇਹ ਸਰਾਸਰ ਗਲਤ ਆ ਯਾਰ, 100% ਗਲਤ ਆ। ਕੋਈ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਈ। ਮੈਂ ਦਰਖਾਸਤ ਦਿੱਤੀ ਹੋਈ ਸੀ, ਉਹ ਲਵਲੀਨ ਸਰ ਨੇ ਸੁਣੀ, ਫਿਰ ਸਾਡੇ ਪਿੰਡ ਦੀ ਪੰਚਾਇਤ ਬੈਠੀ, ਉਹਨਾਂ ਨੇ ਸਾਨੂੰ ਦੋਨਾਂ ਨੂੰ ਸਮਝਾ ਕੇ ਰਾਜੀਨਾਮਾ ਕਰਾਇਆ। ਵੀ ਕਹਿੰਦਾ ਉਹਨੂੰ ਵੀ ਦੱਸਿਆ ਗਿਆ ਵੀ ਤੇਰਾ ਇੱਥੇ ਪਿੰਡ 'ਚ ਕੰਮ ਹੈ ਨਹੀਂ, ਕਿਉਂਕਿ ਤੂੰ ਬਾਊਂਸਰ ਲੈ ਕੇ ਕਿਹੜੀ ਗੱਲੋਂ ਫਿਰਦਾ? ਜੇ ਤੈਨੂੰ ਇੱਥੇ ਬਾਊਂਸਰ ਲੈ ਕੇ ਖਤਰਾ ਵੀ ਤੂੰ ਪਿੰਡ 'ਚ ਕਾਹਤੇ ਆਉਣਾ? ਜੇ ਤੈਨੂੰ ਫਿਰ ਤੂੰ ਖੂਹ 'ਤੇ ਜਾਂਦਾ ਕਿਹਦੀ ਇਜਾਜ਼ਤ ਨਾਲ ਜਾਂਦਾ? ਵੀ ਇਹ ਮੁੰਡੇ ਕਹਿੰਦੇ ਸਾਡੇ ਦੋਨਾਂ ਭਰਾਵਾਂ ਦੀ ਜ਼ਮੀਨ ਆ, ਵੀ ਇਹ ਇਲਜ਼ਾਮ ਲਾਉਂਦੇ ਤੂੰ ਸਾਡੇ ਖੂਹ 'ਤੇ ਜਾ ਕੇ ਗਿਣਤੀ ਮਿਣਤੀ ਕਰਦਾ। ਕਹਿੰਦਾ ਮੈਨੂੰ ਵਕੀਲ ਨੇ ਕਿਹਾ ਸੀ ਵੀ ਤੂੰ ਜ਼ਮੀਨ ਦਾ ਹੱਕਦਾਰ ਹੋ ਸਕਦਾ, ਜੇ ਤੂੰ ਜ਼ਮੀਨ ਲੈ ਸਕਦਾ। ਉਹ ਕਹਿੰਦਾ ਜੇ ਵਕੀਲ ਤੈਨੂੰ ਸਲਾਹ ਦਿੰਦਾ, ਵਕੀਲ ਤੈਨੂੰ ਇਹ ਕਹੂਗਾ ਵੀ ਕੋਰਟ 'ਚ ਜਾ, ਵੀ ਤੂੰ ਕਿਹੜੇ ਵੇ ਨਾਲ ਆ ਗਿਆ ਇੱਥੇ। ਉਹਨਾਂ ਨੇ ਤਾਂ ਇਹ ਸਮਝਾਇਆ ਵੀ ਇਹ ਚੀਜ਼ ਗਲਤ ਆ, ਵੀ ਪਿੰਡ 'ਚ ਨਾ ਅਜੇ ਤੱਕ ਹੋਈ ਆ ਤੇ ਨਾ ਮੈਂ ਹੋਣ ਦੇਵਾਂ ਲੜਾਈ ਸਾਡੀ।
ਅੱਛਾ, ਇੱਕ ਗੱਲ ਹੋਰ ਦੱਸੋ, ਬੀਬੀ ਜੀ ਉਮਰ ਕਿੰਨੀ ਬੀਬੀ ਜੀ?
ਮੰਮੀ ਹੁਣੀ ਇਸ ਟਾਈਮ 77 ਕੁ ਸਾਲ ਦੇ ਆ।
70 ਸਾਲ ਦੇ ਹੋ ਗਏ ਨੇ।
ਹਾਂਜੀ,
ਤੁਸੀਂ ਦੇਖ ਪਾ ਰਹੇ ਹੋ 70 ਸਾਲ ਦੀ ਉਮਰ ਬੀਬੀ ਜੀ ਦੀ ਹੋ ਚੁੱਕੀ ਹੈ ਤੇ ਇਸ ਸਮੇਂ ਇਹਨਾਂ ਦਾ ਸਟੇਟਸ ਕੀ ਹੈ?
ਇਹ ਉੱਥੇ ਸਿਟੀਜ਼ਨ ਆ ਕੈਨੇਡਾ ਦੇ।
ਕੈਨੇਡਾ ਸਿਟੀਜ਼ਨ ਹੈ।
ਹਾਂਜੀ,
ਤੇ ਭੈਣ ਜੀ
ਇਹ ਅਸੀਂ ਦੋਨੇ ਪੀਆਰ ਆ ਜੀ।
ਦੋਨੋਂ ਪੀਆਰ ਹੋ।
ਹਾਂਜੀ,
ਮਤਲਬ ਤੁਹਾਡੀ ਸਾਰੀ ਫੈਮਿਲੀ ਜਿਹੜੀ NRI family ਹੈ, ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਤੁਸੀਂ?
ਇਸ ਟਾਈਮ
ਇਸ ਟਾਈਮ ਕਿੰਨੀ ਦੇਰ ਤੋਂ ਇੱਥੇ ਆਏ ਹੋ?
ਅਸੀਂ ਸਾਨੂੰ ਮਹੀਨੇ ਥੋੜ੍ਹਾ ਜਿਹਾ ਦਿਨ ਉੱਤੇ ਹੋ ਗਿਆ।
ਤੇ ਅਗਰ ਜ਼ਿਆਦਾ ਟਾਈਮ ਲੱਗਾ ਤਾਂ ਇੱਥੇ ਰਹੋਗੇ ਤੁਸੀਂ, ਕੰਮ ਕਾਰ ਛੱਡ ਕੇ ਇੱਥੇ ਰਹੋ?
ਸਾਰੇ ਮੈਨੂੰ ਤਾਂ ਆਪ ਨਹੀਂ ਪਤਾ ਕੁਛ ਲੱਗਣ ਡਿਆ। ਕਿਹੜੀ ਸਾਡੀ ਮੋਮ ਆ, ਉਹਨਾਂ ਤੇ ਕੇਸ ਹੀ ਇਹ ਲਾਇਆ ਗਿਆ ਵੀ ਇਹ ਰਹਿਣੀ ਇੱਥੇ।
ਜੀ,
ਮੈਨੂੰ ਤਾਂ ਆਪ ਨਹੀਂ ਪਤਾ ਲੱਗਣ ਡਿਆ ਉਹ 77 ਸਾਲ ਦੀ ਨੂੰ ਮੈਂ ਛੱਡ ਕੇ ਕਿੱਦਾਂ ਚੱਲ ਜਾਵਾਂ।
ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਜੀ, 2 ਸਾਲ ਦਾ ਬੱਚਾ ਆ, ਉਹਨੂੰ ਲੈ ਗਿਆ, 9 ਮਹੀਨੇ ਦੀ ਬੱਚੀ ਆ, ਦੋਨੇ ਮੇਰੇ ਬੱਚੀਆਂ। ਉਹ ਮੈਂ ਉਹ 'ਚ ਆਪਣੇ ਕਿਸੇ ਕੋਲ ਫੜਾ ਕੇ ਆਇਆ। ਉਦੋਂ ਬਾਅਦ ਮੈਂ ਇਸ ਇੰਟਰਵਿਊ ਤੋਂ ਬਾਅਦ ਮੈਂ ਹਸਪੀਟਲ ਜਾ ਰਿਹਾ, ਦੋਨੇ ਬਿਮਾਰ ਆ, ਇੰਨਾ ਤੰਗ ਪਰੇਸ਼ਾਨ ਕਰ ਰਿਹਾ ਇਹ।
ਬਹੁਤ ਪਰੇਸ਼ਾਨ ਹੋ ਚੁੱਕੇ ਤੁਸੀਂ।
ਹਾਂਜੀ, ਇਹ ਤਾਂ ਹਰੇਕ ਚੀਜ਼ ਤੇ ਇਲਜ਼ਾਮ ਲਾਈ ਜਾਂਦਾ, ਸਾਡੀ ਪੰਚਾਇਤ ਤੇ ਲਾਈ ਜਾਂਦਾ, ਪੁਲਿਸ ਤੇ ਲਾਈ ਜਾਂਦਾ, ਜੋ ਕਿ ਕੁਛ ਵੀ ਨਹੀਂ ਹੋਇਆ। ਮੈਂ ਤਾਂ ਇਸ ਕਰਕੇ ਡਰਦਾ ਹੀ ਆ ਗਿਆ ਵੀ ਭਲਕ ਨੂੰ ਮੇਰੇ ਤੇ ਕਿਹੜਾ ਇਲਜ਼ਾਮ ਲਾਊਗਾ। ਮੈਂ ਡਰਦਾ ਹੀ ਆ ਗਿਆ ਆਪਣੇ ਆਪ ਹੀ, ਨਾ ਤੁਸੀਂ ਮੈਨੂੰ ਸੱਦਿਆ, ਨਾ ਮੈਨੂੰ ਕਿਸੇ ਨੇ ਭੇਜਿਆ। ਮੈਂ ਤਾਂ ਡਰਦਾ ਹੀ ਆਪਣੀ ਫੈਮਿਲੀ ਨੂੰ ਆ ਗਿਆ। ਮੈਂ ਆ ਕੇ ਬੋਲਿਆ ਵੀ ਕੈਮਰੇ ਤੇ ਪਹਿਲੀ ਵਾਰੀ ਆ ਲਾਈਫ 'ਚ ਮੇਰੀ, ਕਦੀ ਵੀ ਕਦੇ ਵੀਡੀਓ ਕੱਢ ਲਿਓ, ਕਦੀ ਵੀ ਨਹੀਂ। ਜਿਹੜਾ ਬੰਦੇ ਨੂੰ ਇਹ ਕਹਿ ਰਿਹਾ ਵੀ ਉਹ ਨਸ਼ੇ ਨਾਲ ਧੁੱਤ ਆ, ਬਾਊਂਸਰ ਕਹਿ ਰਿਹਾ, ਮੈਂ ਇੰਟਰਵਿਊ ਸੁਣੀ ਵੀ ਨਸ਼ੇ ਦਾ ਧੁੱਤ ਆ, ਉਹ ਇੱਦਾਂ ਕਰਦਾ, ਉਹ ਕੁੜੀ ਦਾ ਕੀ ਕਰਦਾ ਉਹ, ਉਹਦਾ ਕੀ ਕਰਦਾ ਉਹ। ਸਰ ਮੈਂ ਪਤਾ ਕੀਤਾ, ਮੈਨੂੰ ਤਾਂ ਪਤਾ ਨਹੀਂ ਉਹਨਾਂ ਸ੍ਰੀ ਸਾਹਿਬ ਇੱਥੇ ਵਿੱਚ ਰੱਖਦੇ ਹੋਣੇ ਆ। ਜਦੋਂ ਮੈਂ ਪਰੇ ਪਤਾ ਕੀਤਾ ਵੀ ਇਹ ਬੰਦੇ ਕਿਹੋ ਜਿਹੇ ਇਨਸਾਨ ਆ, ਉਹ ਤਾਂ ਗੁਰਸਿੱਖ ਆ, ਨਿਤਨੇਮੀ ਆ। ਇਹ ਉਹਨਾਂ ਤੇ ਇਲਜ਼ਾਮ ਸਾਲਾ, ਅਸੀਂ ਤਾਂ ਹੈ ਹੀ ਨੋਰਮਲ ਬੰਦਾ, ਮੈਂ ਡਰਦਾ ਹੀ ਆ ਗਿਆ ਸਾਡੇ ਕੋਲ।
ਨਹੀਂ, ਹੁਣ ਤੁਸੀਂ ਕੀ ਕਹਿਣਾ ਕੀ ਚਾਹੁੰਦੇ ਹੋ ਅਖੀਰ ਦੇ ਵਿੱਚ ਪੰਜਾਬ ਸਰਕਾਰ ਨੂੰ ਜਾਂ ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਮਾਨਯੋਗ ਸਰਕਾਰ ਦੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ, ਮਾਨਯੋਗ ਧਾਲੀਵਾਲ ਸਾਹਿਬ ਨੂੰ ਮੈਂ ਆਨਲਾਈਨ ਅਪਡੇਟ ਕੀਤੀ ਹੋਈ ਐਪਲੀਕੇਸ਼ਨ, ਬਾਈ ਪੋਸਟ ਵੀ ਭੇਜੀ ਹੋਈ ਆ ਵੀ ਉੱਤੇ ਛੇਤੀ ਇਨਸਾਫ ਕੀਤਾ ਜਾਵੇ, ਵੀ ਮੇਰੀ ਫੈਮਿਲੀ ਦੀ ਸੇਫਟੀ ਕੀਤੀ ਜਾਵੇ।
ਕੈਮਰਾ ਪਰਸਨ ਮਨੀਸ਼ ਦੇ ਨਾਲ ਰਾਜੀਵ ਵਾਧਵਾ।